ਇੱਕ ਪਤੀ ਪਤਨੀ ਬੱਚਿਆਂ ਦੇ ਨਾਲ ਵਿਆਹ ਵਿੱਚੋਂ ਵਾਪਸ ਆ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਇੱਕ ਸਿਗਨਲ ਆਉਂਦਾ ਹੈ, ਜਿਸ ਸਿਗਨਲ ਉੱਤੇ ਲਾਲ ਬੱਤੀ ਦੇ ਕਾਰਨ ਥੋੜ੍ਹੀ ਦੇਰ ਕਾਰ ਰੋਕਣੀ ਪੈਂਦੀ ਹੈ। ਬੱਚੇ ਬਾਹਰ ਦੇਖਦੇ ਹਨ ਕਿ ਇੱਕ ਔਰਤ ਖਿਡੌਣੇ ਵੇਚ ਰਹੀ ਹੈ। ਬੱਚੇ ਖਿਡੌਣੇ ਖਰੀਦਣ ਦੀ ਜਿੱਦ ਕਰਨ ਲੱਗਦੇ ਹਨ। ਜਦੋਂ ਮਾਂ ਬੱਚਿਆਂ ਨੂੰ ਜਿੱਦ ਕਰਦਾ ਹੋਇਆ ਦੇਖਦੀ ਹੈ ਤਾਂ ਉਹ ਖਿਡੌਣੇ ਵੇਚਣ ਵਾਲੀ ਔਰਤ ਨੂੰ ਆਪਣੇ ਕੋਲ ਬੁਲਾ ਲੈਂਦੀ ਹੈ। ਉਹ ਉਸ ਤੋਂ ਆਪਣੇ ਬੱਚਿਆਂ ਲਈ ਖਿਡੌਣੇ ਖਰੀਦਣ ਲੱਗਦੀ ਹੈ। ਹੁਣ ਜਦੋਂ ਉਹ ਔਰਤ ਖੇਡਾਂ ਦੇ ਪੈਸੇ ਮੰਗਦੀ ਹੈ ਤਾਂ ਬੱਚਿਆਂ ਦੀ ਮਾਂ ਉਸ ਨੂੰ ਘੱਟ ਪੈਸੇ ਦੇਣ ਲੱਗਦੀ ਹੈ, ਪਰ ਉਹਦਾ ਘਰ ਵਾਲਾ ਕਹਿੰਦਾ ਹੈ ਕਿ ਨਹੀਂ, ਰਹਿਣ ਦੇ ਤੂੰ, ਇਹਨੇ ਜਿੰਨੇ ਮੰਗੇ ਆ ਓਨੇ ਹੀ ਦੇ ਦੇ, ਇਹ ਵੀ ਤਾਂ ਵਿਚਾਰੀ ਗਰੀਬ ਹੈ। ਜਦੋਂ ਉਹ ਪੈਸੇ ਦੇਣ ਲੱਗਦਾ ਹੈ ਤਾਂ ਖਿਡੌਣੇ ਵੇਚਣ ਵਾਲੀ ਔਰਤ ਉਸ ਨੂੰ ਦੇਖ ਲੈਂਦੀ ਹੈ। ਉਹ ਉਸ ਨੂੰ ਦੇਖ ਕੇ ਬੇਸ਼ਰਮੀ ਜਿਹੀ ਮੰਨਣ ਲੱਗਦੀ ਹੈ। ਇਸ ਤੋਂ ਪਹਿਲਾਂ ਉਹ ਔਰਤ ਉੱਚੀ ਉੱਚੀ ਬੋਲ ਰਹੀ ਸੀ ਤੇ ਉਹਦੇ ਚਿਹਰੇ ਉੱਤੇ ਖੁਸ਼ੀ ਸੀ, ਪਰ ਉਸ ਆਦਮੀ ਨੂੰ ਦੇਖ ਕੇ ਉਹਦਾ ਚਿਹਰਾ ਹੀ ਉਤਰ ਗਿਆ ਸੀ। ਉਸ ਆਦਮੀ ਨੂੰ ਵੀ ਬਹੁਤ ਕੁਝ ਯਾਦ ਆਉਣ ਲੱਗਿਆ ਸੀ ਤੇ ਉਹਦੇ ਮੂੰਹ ਉੱਤੇ ਪਰੇਸ਼ਾਨੀ ਵੀ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਖਿਡੌਣੇ ਵੇਚਣ ਵਾਲੀ ਔਰਤ ਉਹਨਾਂ ਤੋਂ ਪੈਸੇ ਲੈਂਦੀ ਹੈ ਤੇ ਉੱਥੋਂ ਚਲੀ ਜਾਂਦੀ ਹੈ। ਕੌਣ ਸੀ ਉਹ ਔਰਤ ਤੇ ਉਹ ਦੋਨੇ ਜਾਣੇ ਇੱਕ ਦੂਜੇ ਨੂੰ ਕਿਵੇਂ ਜਾਣਦੇ ਸੀ ਤੇ ਐਵੇਂ ਇੱਕ ਦੂਜੇ ਨੂੰ ਦੇਖ ਕੇ ਕਿਉਂ ਕਰ ਰਹੇ ਸੀ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਭਾਈ ਭਗਤਾ ਪਿੰਡ ਵਿੱਚ ਅੰਜਲੀ ਨਾਮ ਦੀ ਇੱਕ ਕੁੜੀ ਰਹਿੰਦੀ ਹੈ, ਜਿਹੜੀ ਕਿ ਬਹੁਤ ਹੀ ਸੋਹਣੀ ਹੈ ਤੇ ਉਹ ਪੜ੍ਹੀ ਲਿਖੀ ਵੀ ਹੈ। ਉਹਨੂੰ ਆਪਣੀ ਖੂਬਸੂਰਤੀ ਦਾ ਬਹੁਤ ਹੰਕਾਰ ਸੀ। ਉਹ ਆਪਣੀਆਂ ਸਹੇਲੀਆਂ ਵਿੱਚ ਬਹਿੰਦੀ ਤਾਂ ਇਹੀ ਕਹਿੰਦੀ ਕਿ ਦੇਖਿਓ, ਮੈਂ ਆਪਣੇ ਘਰ ਵਿੱਚ ਰਾਜ ਕਰਾਂਗੀ। ਜਿਸ ਮੁੰਡੇ ਨਾਲ ਮੇਰਾ ਵਿਆਹ ਹੋਵੇਗਾ ਉਹ ਮੇਰੇ ਹਮੇਸ਼ਾ ਹੀ ਅੱਗੇ ਪਿੱਛੇ ਘੁੰਮਦਾ ਰਹੇਗਾ। ਉਸ ਦੀਆਂ ਸਹੇਲੀਆਂ ਉਹਦੀ ਇਹ ਗੱਲ ਨੂੰ ਹਾਸੇ 'ਚ ਪਾ ਦਿੰਦੀਆਂ। ਹੁਣ ਅੰਜਲੀ ਦੀ ਵਿਆਹ ਦੀ ਉਮਰ ਹੋ ਗਈ ਸੀ। ਉਹਦੇ ਘਰ ਵਾਲੇ ਉਹਦੇ ਲਈ ਮੁੰਡਾ ਦੇਖਣ ਲੱਗਦੇ ਨੇ। ਉਹਨਾਂ ਨੂੰ ਨੇੜੇ ਹੀ ਸ਼ਹਿਰ ਵਿੱਚ ਇੱਕ ਮੁੰਡਾ ਮਿਲ ਜਾਂਦਾ ਹੈ, ਜਿਹਦਾ ਨਾਮ ਵਿਸ਼ਾਲ ਸੀ। ਵਿਸ਼ਾਲ ਇੱਕ ਕੰਪਨੀ 'ਚ ਕੰਮ ਕਰਦਾ ਸੀ ਤੇ ਵਧੀਆ ਪੈਸੇ ਕਮਾਉਂਦਾ ਸੀ। ਅੰਜਲੀ ਦੇ ਘਰਦਿਆਂ ਨੂੰ ਇਹ ਰਿਸ਼ਤਾ ਬਹੁਤ ਵਧੀਆ ਲੱਗਦਾ ਹੈ। ਉਹ ਜਲਦੀ ਨਾਲ ਇਹਨਾਂ ਦੋਨਾਂ ਦਾ ਵਿਆਹ ਤੈਅ ਕਰ ਦਿੰਦੇ ਨੇ। ਥੋੜ੍ਹੇ ਸਮੇਂ ਵਿੱਚ ਹੀ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਵੀ ਅੰਜਲੀ ਦਾ ਹੰਕਾਰ ਘੱਟ ਨਹੀਂ ਹੁੰਦਾ। ਉਹਨੂੰ ਆਪਣੀ ਖੂਬਸੂਰਤੀ ਤੇ ਬਹੁਤ ਹੀ ਹੰਕਾਰ ਸੀ। ਉਹ ਵਿਸ਼ਾਲ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਣਾ ਚਾਹੁੰਦੀ ਸੀ। ਵਿਸ਼ਾਲ ਉਸ ਦੀਆਂ ਗਲਤੀਆਂ ਤੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਚਦਾ ਹੈ ਕਿ ਅਜੇ ਨਵਾਂ-ਨਵਾਂ ਵਿਆਹ ਹੋਇਆ ਹੈ, ਹੌਲੀ-ਹੌਲੀ ਇਹ ਸਾਡੇ ਘਰ ਵਿੱਚ ਰਹਿਣ ਦੇ ਢੰਗ ਤਰੀਕੇ ਸਿੱਖ ਜਾਵੇਗੀ ਤੇ ਆਪਣੇ ਆਪ ਨੂੰ ਬਦਲ ਲਵੇਗੀ। ਇਸੇ ਕਰਕੇ ਉਹ ਉਸ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਨੂੰ ਮਾਫ਼ ਕਰ ਦਿੰਦਾ ਹੈ। ਪਰ ਅੰਜਲੀ ਨੂੰ ਤਾਂ ਇਹ ਲੱਗਦਾ ਹੈ ਕਿ ਇਹ ਮੇਰੀ ਖੂਬਸੂਰਤੀ ਦੇ ਕਰਕੇ ਹੀ ਮੇਰੀਆਂ ਗਲਤੀਆਂ ਨੂੰ ਮਾਫ਼ ਕਰ ਰਿਹਾ ਹੈ। ਵਿਸ਼ਾਲ ਦੇ ਘਰ ਵਿੱਚ ਉਸਦੀ ਇੱਕ ਭੈਣ ਸੀ ਜੋ ਕਿ ਬਿਮਾਰ ਹੀ ਰਹਿੰਦੀ ਸੀ। ਉਹ ਸੀ ਤੇ ਉਹਦੀ ਮਾਂ। ਵਿਸ਼ਾਲ ਦਾ ਘਰ ਸ਼ਹਿਰ ਤੋਂ ਬਾਹਰ-ਬਾਹਰ ਸੀ। ਉਹਦੀ ਤਨਖਾਹ ਕਾਫੀ ਸੀ ਤੇ ਘਰ ਦਾ ਗੁਜ਼ਾਰਾ ਵਧੀਆ ਢੰਗ ਨਾਲ ਚੱਲ ਰਿਹਾ ਸੀ। ਅਜੇ ਵਿਸ਼ਾਲ ਦੇ ਵਿਆਹ ਨੂੰ 6 ਮਹੀਨੇ ਹੀ ਹੋਏ ਸੀ ਕਿ ਉਹਨੂੰ ਆਪਣੀ ਕੰਪਨੀ ਦੇ ਕੰਮ ਵਿੱਚ ਵਿਦੇਸ਼ ਜਾਣਾ ਪੈਂਦਾ ਹੈ। ਇਹ ਸੁਣ ਕੇ ਅੰਜਲੀ ਵੀ ਉਹਦੇ ਨਾਲ ਜਾਣ ਦੀ ਜਿੱਦ ਕਰਨ ਲੱਗਦੀ ਹੈ।
ਪਰ ਵਿਸ਼ਾਲ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਉੱਥੋਂ ਦੀ ਪਾਲਿਸੀ ਇਹੀ ਹੈ ਕਿ ਮੈਨੂੰ ਇਕੱਲਾ ਹੀ ਜਾਣਾ ਪਵੇਗਾ, ਮੈਂ ਪਰਿਵਾਰ ਨੂੰ ਨਾਲ ਨਹੀਂ ਲਿਜਾ ਸਕਦਾ। ਨਾਲੇ ਘਰ ਵਿੱਚ ਕਿੰਨੇ ਕੰਮ ਨੇ, ਉਹਨਾਂ ਵਿੱਚ ਤੂੰ ਮਾਂ ਦਾ ਹੱਥ ਵਟਾਇਆ ਕਰ। ਮੈਂ ਛੇਤੀ ਆ ਜਾਵਾਂਗਾ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਅੰਜਲੀ ਅਜੇ ਘਰ ਦੇ ਕੰਮਾਂ ਵਿੱਚ ਉਸਦੀ ਮਾਂ ਦਾ ਕੋਈ ਹੱਥ ਨਹੀਂ ਸੀ ਵਟਾਉਂਦੀ, ਸਿਰਫ ਇੱਕ ਰੋਟੀ ਜ਼ਰੂਰ ਬਣਾ ਦਿੰਦੀ ਸੀ। ਉਹ ਉਸਦੀ ਇਹ ਗੱਲ ਮੰਨਣ ਲਈ ਬਿਲਕੁਲ ਵੀ ਤਿਆਰ ਨਹੀਂ ਸੀ। ਉਹ ਨਾਲ ਜਾਣ ਦੀ ਜਿੱਦ ਕਰਨ ਲੱਗਦੀ ਹੈ, ਪਰ ਵਿਸ਼ਾਲ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਕੰਪਨੀ ਨੇ ਮੈਨੂੰ ਇੰਨੇ ਰੁਪਏ ਨਹੀਂ ਦੇਣੇ ਕਿ ਮੈਂ ਉੱਥੇ ਤੈਨੂੰ ਵੀ ਰੱਖ ਸਕਾਂ, ਇਸ ਤਰ੍ਹਾਂ ਤਾਂ ਆਪਣਾ ਖਰਚਾ ਬਹੁਤ ਹੀ ਵੱਧ ਜਾਏਗਾ। ਉਹ ਕਹਿੰਦਾ ਹੈ ਕਿ ਮੈਂ ਸਿਰਫ 2 ਮਹੀਨੇ ਲਈ ਤਾਂ ਜਾ ਰਿਹਾ, ਉਸ ਤੋਂ ਬਾਅਦ ਮੈਂ ਵਾਪਸ ਆ ਜਾਵਾਂਗਾ। ਇਹ ਸੁਣ ਕੇ ਅੰਜਲੀ ਕਹਿੰਦੀ ਹੈ ਕਿ ਜੇਕਰ ਅਜਿਹਾ ਹੈ ਤਾਂ ਮੈਂ 2 ਮਹੀਨੇ ਜਦੋਂ ਤੱਕ ਤੁਸੀਂ ਇੱਥੇ ਨਹੀਂ ਹੋਵੋਗੇ ਮੈਂ ਆਪਣੇ ਪੇਕੇ ਘਰ ਰਹਾਂਗੀ, ਜਦੋਂ ਤੁਸੀਂ ਆ ਗਏ ਉਦੋਂ ਹੀ ਵਾਪਸ ਆਵਾਂਗੀ। ਉਸ ਦੀ ਇਹ ਗੱਲ ਸੁਣ ਕੇ ਵਿਸ਼ਾਲ ਪਹਿਲਾਂ ਤਾਂ ਥੋੜ੍ਹਾ ਜਿਹਾ ਸੋਚਣ ਲੱਗਦਾ ਹੈ, ਪਰ ਫਿਰ ਉਹ ਹਾਮੀ ਭਰ ਦਿੰਦਾ ਹੈ। ਹੁਣ ਅੰਜਲੀ ਆਪਣੇ ਪੇਕੇ ਪਿੰਡ ਆ ਗਈ ਸੀ ਤੇ ਵਿਸ਼ਾਲ ਆਪਣਾ ਕੰਮ ਕਰਨ ਲਈ ਵਿਦੇਸ਼ ਚਲਾ ਗਿਆ ਸੀ। ਵਿਸ਼ਾਲ ਦਾ ਉੱਥੇ ਕੰਮ ਵਧੀਆ ਚੱਲ ਰਿਹਾ ਸੀ। ਉਸ ਨੂੰ ਗਏ ਨੂੰ 1.5 ਮਹੀਨਾ ਹੋ ਗਿਆ ਸੀ। ਇੱਕ ਦਿਨ ਉਹਦੀ ਮਾਂ ਫੋਨ ਤੇ ਰੋਣ ਲੱਗਦੀ ਹੈ। ਉਹਦੀ ਮਾਂ ਜ਼ੋਰ-ਜ਼ੋਰ ਦੀ ਰੋਂਦੀ ਹੈ। ਆਪਣੀ ਮਾਂ ਨੂੰ ਇਸ ਤਰ੍ਹਾਂ ਰੋਂਦਾ ਦੇਖ ਕੇ ਵਿਸ਼ਾਲ ਘਬਰਾ ਜਾਂਦਾ ਹੈ। ਉਹ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਮਾਂ, ਕੀ ਗੱਲ ਹੋ ਗਈ, ਤੁਸੀਂ ਰੋ ਕਿਉਂ ਰਹੇ ਹੋ, ਮੈਨੂੰ ਦੱਸੋ ਤਾਂ ਸਹੀ। ਇਸ ਉੱਤੇ ਵਿਸ਼ਾਲ ਦੀ ਮਾਂ ਕਹਿੰਦੀ ਹੈ ਕਿ ਮੈਂ ਤੇਰਾ ਵਿਆਹ ਇਸ ਲਈ ਕੀਤਾ ਸੀ ਤਾਂ ਜੋ ਬੁਢਾਪੇ ਵਿੱਚ ਮੈਨੂੰ ਥੋੜ੍ਹਾ ਬਹੁਤਾ ਸਹਾਰਾ ਮਿਲ ਜਾਵੇ, ਪਰ ਅੰਜਲੀ ਤਾਂ ਆਪਣੇ ਪੇਕੇ ਘਰ ਜਾ ਕੇ ਹੀ ਬਹਿ ਗਈ ਹੈ। ਉਸ ਨੂੰ ਉੱਥੇ ਨਹੀਂ ਰਹਿਣਾ ਚਾਹੀਦਾ ਸੀ, ਉਹਨੂੰ ਤਾਂ ਇੱਥੇ ਹੋਣਾ ਚਾਹੀਦਾ ਸੀ ਤਾਂ ਜੋ ਮੈਨੂੰ ਥੋੜ੍ਹਾ ਬਹੁਤਾ ਸਹਾਰਾ ਮਿਲ ਸਕੇ, ਪਰ ਉਹ ਇਹ ਗੱਲ ਬਿਲਕੁਲ ਹੀ ਨਹੀਂ ਸੋਚ ਰਹੀ। ਇਹ ਸੁਣ ਕੇ ਵਿਸ਼ਾਲ ਚੁੱਪ ਕਰ ਜਾਂਦਾ ਹੈ। ਉਹ ਸੋਚ ਵਿਚਾਰ ਵਿੱਚ ਪੈ ਜਾਂਦਾ ਹੈ, ਕਿਉਂਕਿ ਉਹਨੇ ਹੀ ਤਾਂ ਆਪਣੀ ਘਰਵਾਲੀ ਨੂੰ ਜਾਣ ਲਈ ਕਿਹਾ ਸੀ। ਉਹ ਸੋਚਣ ਲੱਗਦਾ ਹੈ ਕਿ ਮੇਰੀ ਮਾਂ ਜੋ ਕੁਝ ਕਹਿ ਰਹੀ ਹੈ ਉਹ ਬਿਲਕੁਲ ਹੀ ਸਹੀ ਕਹਿ ਰਹੀ ਹੈ, ਕਿਉਂਕਿ ਉਸਦੀ ਘਰਵਾਲੀ ਨੂੰ ਇਸ ਸਮੇਂ ਮੇਰੇ ਮਾਂ ਦੇ ਕੋਲ ਹੋਣਾ ਚਾਹੀਦਾ ਹੈ, ਨਾ ਕਿ ਆਪਣੇ ਪੇਕੇ ਘਰ। ਇਹ ਸਭ ਕੁਝ ਸੋਚ ਕੇ ਵਿਸ਼ਾਲ ਕਹਿੰਦਾ ਹੈ ਕਿ ਮਾਂ, ਮੈਂ ਅੰਜਲੀ ਨੂੰ ਫੋਨ ਕਰ ਦਿੰਦਾ, ਉਹ ਤੁਹਾਡੇ ਕੋਲ ਆ ਜਾਏਗੀ ਤੇ ਤੁਹਾਡੇ ਕੰਮਾਂ ਵਿੱਚ ਹੱਥ ਵਟਾ ਦਿਆ ਕਰੇਗੀ। ਵਿਸ਼ਾਲ ਉੱਥੋਂ ਹੀ ਅੰਜਲੀ ਦੇ ਫੋਨ ਤੇ ਫੋਨ ਕਰਦਾ ਹੈ। ਉਹ ਅੰਜਲੀ ਨੂੰ ਕਹਿੰਦਾ ਹੈ ਕਿ ਅੰਜਲੀ, ਤੂੰ ਘਰ ਚਲੀ ਜਾ, ਕਿਉਂਕਿ ਮਾਂ ਨੂੰ ਕੰਮ ਸੰਭਾਲਣ 'ਚ ਦਿੱਕਤ ਹੋ ਰਹੀ ਹੈ ਤੇ ਉੱਧਰ ਛੋਟੀ ਵੀ ਬਹੁਤ ਬਿਮਾਰ ਹੋ ਗਈ ਹੈ, ਉਹਨੂੰ ਵੀ ਸੰਭਾਲਣਾ ਪੈਂਦਾ ਹੈ। ਜੇ ਤੂੰ ਉੱਥੇ ਚਲੀ ਜਾਵੇਂਗੀ ਤਾਂ ਮਾਂ ਨੂੰ ਥੋੜ੍ਹਾ ਬਹੁਤਾ ਸਹਾਰਾ ਮਿਲ ਜੇਗਾ। ਪਰ ਅੰਜਲੀ ਵਿਸ਼ਾਲ ਦੀ ਇੱਕ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਉਹ ਉਹਦੀ ਇੱਕ ਨਹੀਂ ਗੱਲ ਸੁਣਦੀ, ਉਹ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇਕੱਲੀ ਉੱਥੇ ਨਹੀਂ ਜਾਵਾਂਗੀ, ਜਦੋਂ ਤੁਸੀਂ ਆਏ ਮੈਂ ਤਾਂ ਉਦੋਂ ਹੀ ਜਾਵਾਂਗੀ।
ਇਹ ਸੁਣ ਕੇ ਵਿਸ਼ਾਲ ਨੂੰ ਗੁੱਸਾ ਆਉਂਦਾ ਹੈ। ਉਹ ਅੰਜਲੀ ਨਾਲ ਨਾਰਾਜ਼ ਹੋ ਜਾਂਦਾ ਹੈ। ਉਹ ਉਸਨੂੰ ਧਮਕਾਉਣ ਲੱਗਦਾ ਹੈ, ਕਹਿੰਦਾ ਹੈ ਕਿ ਜੇ ਤੂੰ ਵਾਪਸ ਆਉਣਾ ਤਾਂ ਹੁਣੇ ਘਰੇ ਚਲੀ ਜਾ, ਨਹੀਂ ਤਾਂ ਮੇਰੇ ਆਏ ਤੋਂ ਮਗਰੋਂ ਵੀ ਤੈਨੂੰ ਆਉਣ ਦੀ ਕੋਈ ਲੋੜ ਨਹੀਂ, ਕਿਉਂਕਿ ਹੁਣ ਮੈਨੂੰ ਤੇਰੀ ਲੋੜ ਹੈ। ਮੇਰੇ ਮਗਰੋਂ ਮੇਰੇ ਘਰ ਨੂੰ ਸੰਭਾਲਣ ਵਿੱਚ ਮੈਨੂੰ ਤੇਰੀ ਮਦਦ ਚਾਹੀਦੀ ਹੈ। ਹੁਣ ਜੇ ਤੂੰ ਘਰੇ ਨਹੀਂ ਜਾਵੇਂਗੀ ਤਾਂ ਫੇਰ ਮੈਨੂੰ ਕੀ ਫਾਇਦਾ ਹੋਇਆ ਤੇਰੇ ਨਾਲ ਵਿਆਹ ਕਰਵਾਉਣ ਦਾ। ਇਹ ਸੁਣ ਕੇ ਅੰਜਲੀ ਵੀ ਗਰਮ ਹੋ ਜਾਂਦੀ ਹੈ। ਉਹ ਵੀ ਕੁਝ ਗੱਲਾਂ ਵਿਸ਼ਾਲ ਨੂੰ ਇਸ ਤਰ੍ਹਾਂ ਦੀਆਂ ਕਹਿ ਦਿੰਦੀ ਹੈ ਜਿਨ੍ਹਾਂ ਤੇ ਵਿਸ਼ਾਲ ਨੂੰ ਵੀ ਕਾਫੀ ਗੁੱਸਾ ਆਉਂਦਾ ਹੈ। ਉਹਨਾਂ ਵਿੱਚ ਕਾਫੀ ਚਿਰ ਬਹਿਸ ਹੁੰਦੀ ਹੈ, ਪਰ ਅੰਜਲੀ ਆਪਣੀ ਜਿੱਦ ਤੇ ਅੜੀ ਰਹਿੰਦੀ ਹੈ। ਉਹ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਵਿਸ਼ਾਲ ਗੁੱਸੇ ਵਿੱਚ ਉਸਨੂੰ ਕਹਿ ਦਿੰਦਾ ਹੈ ਕਿ ਹੁਣ ਤੈਨੂੰ ਕਦੇ ਵੀ ਆਉਣ ਦੀ ਕੋਈ ਲੋੜ ਨਹੀਂ। ਇਹ ਕਹਿ ਕੇ ਫੋਨ ਕੱਟ ਦਿੰਦਾ ਹੈ। ਅੰਜਲੀ ਦਾ ਫੋਨ ਕੱਟਣ ਤੋਂ ਬਾਅਦ ਉਹ ਆਪਣੀ ਮਾਂ ਨੂੰ ਫੋਨ ਕਰਕੇ ਦੱਸਦਾ ਹੈ ਕਿ ਅੰਜਲੀ ਨੇ ਆਉਣ ਤੋਂ ਮਨਾ ਕਰ ਦਿੱਤਾ ਹੈ। ਮਾਂ ਉਸ ਨੂੰ ਕਹਿੰਦੀ ਹੈ ਕਿ ਮੈਂ ਤਾਂ ਤੈਨੂੰ ਫੋਨ ਤੇ ਇਸ ਲਈ ਕਹਿ ਦਿੱਤਾ ਸੀ ਤਾਂ ਜੋ ਮੇਰਾ ਮਨ ਥੋੜ੍ਹਾ ਜਿਹਾ ਹਲਕਾ ਹੋ ਜੇ, ਜੇ ਉਹ ਨਹੀਂ ਆਉਣਾ ਚਾਹੁੰਦੀ ਤਾਂ ਨਾ ਆਉਣ ਦੇ, ਕੋਈ ਗੱਲ ਨਹੀਂ। ਇਹ ਕਹਿ ਕੇ ਮਾਂ ਫੋਨ ਕੱਟ ਦਿੰਦੀ ਹੈ। 15 ਦਿਨ ਇਸੇ ਤਰ੍ਹਾਂ ਲੰਘ ਜਾਂਦੇ ਨੇ। ਵਿਸ਼ਾਲ ਨੂੰ ਗਏ ਨੂੰ ਹੁਣ 2 ਮਹੀਨੇ ਹੋ ਗਏ ਸਨ। ਇਹਨਾਂ 15 ਦਿਨਾਂ ਵਿੱਚ ਨਾ ਹੀ ਤਾਂ ਵਿਸ਼ਾਲ ਨੇ ਅੰਜਲੀ ਨੂੰ ਮੁੜ ਕੇ ਫੋਨ ਕੀਤਾ ਤੇ ਨਾ ਹੀ ਅੰਜਲੀ ਨੇ ਉਸ ਨਾਲ ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਵਿਸ਼ਾਲ ਵਾਪਸ ਆਪਣੇ ਸ਼ਹਿਰ ਆ ਗਿਆ ਸੀ ਤੇ ਵਾਪਸ ਆਏ ਨੂੰ ਵੀ ਉਸ ਨੂੰ 10 ਦਿਨ ਹੋ ਗਏ ਸਨ। ਇਹ ਗੱਲ ਅੰਜਲੀ ਨੂੰ ਵੀ ਪਤਾ ਸੀ ਕਿ ਵਿਸ਼ਾਲ ਵਾਪਸ ਆ ਗਿਆ। ਉਸਦੇ ਘਰ ਵਾਲੇ ਵੀ ਉਹਨੂੰ ਕਹਿੰਦੇ ਨੇ ਕਿ ਹੁਣ ਤਾਂ ਵਿਸ਼ਾਲ ਵਾਪਸ ਆ ਗਿਆ, ਹੁਣ ਤਾਂ ਤੈਨੂੰ ਆਪਣੇ ਘਰ ਜਾਣਾ ਚਾਹੀਦਾ ਹੈ। ਪਰ ਅੰਜਲੀ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਵਿਸ਼ਾਲ ਨੇ ਮੇਰੇ ਨਾਲ ਬਹੁਤ ਜ਼ਿਆਦਾ ਲੜਾਈ ਕੀਤੀ ਹੈ, ਜੇ ਉਹ ਮੈਨੂੰ ਆਪ ਲੈਣ ਆਉਣਗੇ ਮੈਂ ਤਾਂ ਤਾਂ ਹੀ ਉਹਨਾਂ ਦੇ ਘਰ ਵਾਪਸ ਜਾਵਾਂਗੀ, ਨਹੀਂ ਤਾਂ ਮੈਂ ਕਦੇ ਨਹੀਂ ਜਾਵਾਂਗੀ। ਅੰਜਲੀ ਨੂੰ ਆਪਣੇ ਰੂਪ ਤੇ ਘਮੰਡ ਸੀ। ਉਹਨੂੰ ਇਹ ਸੀ ਕਿ ਵਿਸ਼ਾਲ ਤਾਂ ਭੱਜਿਆ ਭੱਜਿਆ ਮੇਰੇ ਪਿੱਛੇ ਆਵੇਗਾ ਮੈਨੂੰ ਲੈਣ ਲਈ, ਕਿਉਂਕਿ ਮੈਂ ਬਹੁਤ ਸੋਹਣੀ ਹਾਂ। ਪਰ ਵਿਸ਼ਾਲ ਉਸਨੂੰ ਲੈਣ ਨਹੀਂ ਆਉਂਦਾ। ਉਹ ਆਰਾਮ ਨਾਲ ਆਪਣੇ ਘਰ ਰਹਿੰਦਾ ਹੈ, ਆਪਣਾ ਕੰਮ ਕਰਦਾ ਹੈ। ਹੁਣ ਜਦੋਂ ਵਿਸ਼ਾਲ ਦੀ ਮਾਂ ਇਹ ਦੇਖਦੀ ਹੈ ਕਿ ਵਿਸ਼ਾਲ ਰੋਜ਼ ਹੀ ਇਸ ਤਰ੍ਹਾਂ ਦਿਨ ਲੰਘਾ ਦਿੰਦਾ ਹੈ ਤੇ ਅੰਜਲੀ ਨੂੰ ਲੈਣ ਨਹੀਂ ਜਾ ਰਿਹਾ, ਤਾਂ ਉਹ ਉਹਦੇ ਨਾਲ ਗੱਲ ਕਰਦੀ ਹੈ। ਉਹ ਕਹਿੰਦੀ ਹੈ ਕਿ ਹੁਣ ਤਾਂ ਤੈਨੂੰ ਆਏ ਨੂੰ ਕਾਫੀ ਦਿਨ ਹੋ ਗਏ, ਤੂੰ ਐਂ ਕਰ, ਜਾ ਕੇ ਅੰਜਲੀ ਨੂੰ ਲੈ ਆ। ਪਰ ਵਿਸ਼ਾਲ ਆਪਣੀ ਮਾਂ ਨੂੰ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਕਿ ਉਹ ਆਪ ਹੀ ਗਈ ਸੀ ਤੇ ਉਹਨੂੰ ਆਪਣੇ ਆਪ ਹੀ ਆ ਜਾਣਾ ਚਾਹੀਦਾ ਹੈ, ਨਾ ਹੀ ਤਾਂ ਮੈਂ ਉਹਨੂੰ ਛੱਡਣ ਗਿਆ ਸੀ ਤੇ ਨਾ ਹੀ ਮੈਂ ਉਹਨੂੰ ਲੈਣ ਜਾਵਾਂਗਾ। ਮੈਂ ਤਾਂ ਉਹਨੂੰ ਫੋਨ ਵੀ ਨਹੀਂ ਕਰਾਂਗਾ। ਜੇ ਉਹਨੇ ਆਉਣਾ ਤਾਂ ਬੇਸ਼ੱਕ ਆ ਜੇ, ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਹਨ। ਇਹ ਸਭ ਕੁਝ ਸੁਣ ਕੇ ਵਿਸ਼ਾਲ ਦੀ ਮਾਂ ਪਰੇਸ਼ਾਨ ਹੋ ਜਾਂਦੀ ਹੈ। ਫਿਰ ਉਹ ਸੋਚਦੀ ਹੈ ਕਿ ਜੇ ਮੁੰਡਾ ਜਿੱਦ ਕਰ ਰਿਹਾ ਤਾਂ ਕੋਈ ਗੱਲ ਨਹੀਂ, ਮੈਂ ਹੀ ਅੰਜਲੀ ਦੇ ਘਰ ਫੋਨ ਕਰਕੇ ਉਹਨੂੰ ਕਹਿ ਦਿੰਦੀ ਹਾਂ ਕਿ ਉਹ ਵਾਪਸ ਆ ਜਾਵੇ। ਇਹ ਸਭ ਕੁਝ ਸੋਚ ਕੇ ਵਿਸ਼ਾਲ ਦੀ ਮਾਂ ਅੰਜਲੀ ਦੇ ਘਰੇ ਫੋਨ ਕਰਦੀ ਹੈ।
ਫੋਨ ਅੰਜਲੀ ਦੀ ਮੰਮੀ ਚੁੱਕਦੀ ਹੈ। ਉਹ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਅੰਜਲੀ ਨੂੰ ਵਾਪਸ ਭੇਜ ਦਿਓ, ਕਿਉਂਕਿ ਹੁਣ ਤਾਂ ਵਿਸ਼ਾਲ ਵੀ ਇੱਥੇ ਆ ਗਿਆ ਤੇ ਉਹਨੂੰ ਇੱਥੇ ਆਏ ਨੂੰ ਕਾਫੀ ਦਿਨ ਹੋ ਗਏ ਨੇ। ਪਰ ਅੰਜਲੀ ਦੀ ਮਾਂ ਕਹਿੰਦੀ ਹੈ ਕਿ ਇਹ ਤਾਂ ਆਪ ਜਿੱਦ ਫੜ ਕੇ ਬੈਠੀ ਹੈ ਕਿ ਜੇ ਵਿਸ਼ਾਲ ਆਵੇਗਾ ਤਾਂ ਹੀ ਮੈਂ ਵਾਪਸ ਜਾਵਾਂਗੀ, ਨਹੀਂ ਮੈਂ ਵਾਪਸ ਨਹੀਂ ਜਾਵਾਂਗੀ। ਇਹ ਸੁਣ ਕੇ ਮਾਂ ਪਰੇਸ਼ਾਨ ਹੋ ਜਾਂਦੀ ਹੈ। ਵਿਸ਼ਾਲ ਦੀ ਮਾਂ ਅੰਜਲੀ ਦੀ ਮੰਮੀ ਨੂੰ ਸਾਰੀ ਗੱਲ ਦੱਸਦੀ ਹੈ। ਉਹ ਦੱਸਦੀ ਹੈ ਕਿ ਕਿਸ ਤਰ੍ਹਾਂ ਵਿਸ਼ਾਲ ਨੇ ਉੱਥੋਂ ਇਸ ਨੂੰ ਫੋਨ ਕੀਤਾ ਸੀ ਕਿ ਵਾਪਸ ਚਲੀ ਜਾਵੇ, ਪਰ ਇਸ ਨੇ ਮਨਾ ਕਰ ਦਿੱਤਾ ਸੀ। ਇਸੇ ਕਰਕੇ ਇਹ ਦੋਨੇ ਇੱਕ ਦੂਜੇ ਨਾਲ ਗੁੱਸੇ ਹਨ ਤੇ ਇਹ ਘਰ ਦੇ ਕੰਮਾਂ ਵਿੱਚ ਵੀ ਮੇਰੀ ਕੋਈ ਮਦਦ ਨਹੀਂ ਸੀ ਕਰਦੀ। ਸੋ ਜਦੋਂ ਇਹ ਸਾਰੀ ਗੱਲ ਉਹਦੇ ਘਰੇ ਪਤਾ ਲੱਗਦੀ ਹੈ ਤਾਂ ਅੰਜਲੀ ਦਾ ਪਿਤਾ ਉਹਨੂੰ ਸਮਝਾਉਣ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰ, ਇਹ ਛੋਟੀਆਂ-ਛੋਟੀਆਂ ਗਲਤਫਹਿਮੀਆਂ ਨਾਲ ਘਰ ਬਰਬਾਦ ਹੋ ਜਾਂਦੇ ਨੇ ਤੇ ਜੇ ਤੂੰ ਇਸੇ ਤਰ੍ਹਾਂ ਹਿੰਡ ਕਰੇਂਗੀ ਤਾਂ ਤੇਰਾ ਘਰ ਕਦੇ ਨਹੀਂ ਵਸੇਗਾ ਤੇ ਇਸ ਦੀ ਜ਼ਿੰਮੇਵਾਰ ਤੂੰ ਖੁਦ ਹੋਵੇਂਗੀ। ਪਰ ਅੰਜਲੀ ਅਜੇ ਵੀ ਗੱਲ ਨੂੰ ਸਮਝਣ ਲਈ ਤਿਆਰ ਨਹੀਂ ਸੀ। ਉਹ ਸਾਫ਼-ਸਾਫ਼ ਮਨਾ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੇ ਆਪ ਉਸ ਘਰ 'ਚ ਨਹੀਂ ਜਾਵਾਂਗੀ, ਵਿਸ਼ਾਲ ਮੈਨੂੰ ਲੈਣ ਆਊਗਾ ਤਾਂ ਮੈਂ ਤਾਂ ਹੀ ਜਾਵਾਂਗੀ। ਇਹ ਸਭ ਕੁਝ ਸੁਣ ਕੇ ਅੰਜਲੀ ਦਾ ਪਿਤਾ ਪਰੇਸ਼ਾਨ ਹੋ ਜਾਂਦਾ ਹੈ। ਉਹ ਵਿਸ਼ਾਲ ਨੂੰ ਫੋਨ ਤੇ ਸਮਝਾਉਂਦਾ ਹੈ, ਪਰ ਵਿਸ਼ਾਲ ਵੀ ਆਪਣੀ ਗੱਲ ਤੇ ਅੜਿਆ ਹੋਇਆ ਸੀ। ਇਸ ਗੱਲ ਨੂੰ ਹੁਣ 6 ਮਹੀਨੇ ਬੀਤ ਚੁੱਕੇ ਸੀ। ਨਾ ਹੀ ਤਾਂ ਵਿਸ਼ਾਲ ਉਸ ਨੂੰ ਲੈਣ ਆਇਆ ਤੇ ਨਾ ਹੀ ਅੰਜਲੀ ਵਾਪਸ ਆਈ। ਵਿਸ਼ਾਲ ਇੱਕ ਵਕੀਲ ਕੋਲੋਂ ਤਲਾਕ ਦੇ ਕਾਗਜ਼ ਤਿਆਰ ਕਰਵਾਉਂਦਾ ਹੈ ਤੇ ਇਹ ਕਾਗਜ਼ ਆਪਣੀ ਪਤਨੀ ਦੇ ਘਰ ਪਹੁੰਚਾ ਦਿੰਦਾ ਹੈ। ਜਿਵੇਂ ਹੀ ਤਲਾਕ ਦੇ ਕਾਗਜ਼ ਅੰਜਲੀ ਨੂੰ ਮਿਲਦੇ ਨੇ ਤਾਂ ਉਹ ਇੱਕਦਮ ਬੁਖਲਾ ਜਾਂਦੀ ਹੈ। ਉਹ ਸੋਚਦੀ ਹੈ ਕਿ ਇਹਦੀ ਹਿੰਮਤ ਕਿਵੇਂ ਹੋਈ ਮੈਨੂੰ ਤਲਾਕ ਦੇਣ ਦੀ। ਇਹ ਸਭ ਕੁਝ ਸੋਚ ਕੇ ਅੰਜਲੀ ਆਪਣੇ ਪਤੀ ਵਿਸ਼ਾਲ ਕੋਲ ਗੁੱਸੇ ਵਿੱਚ ਫੋਨ ਕਰਦੀ ਹੈ। ਉਹ ਕਹਿੰਦੀ ਹੈ ਕਿ ਤੂੰ ਮੈਨੂੰ ਤਲਾਕ ਦੇਣਾ ਚਾਹੁੰਦਾ ਹੈ? ਵਿਸ਼ਾਲ ਕਹਿੰਦਾ ਹੈ ਕਿ ਤੂੰ ਆਪਣੀ ਜਿੱਦ ਤੇ ਅੜੀ ਹੋਈ ਹੈ, ਮੈਨੂੰ 6 ਮਹੀਨੇ ਹੋ ਗਏ ਵਾਪਸ ਆਈ ਨੂੰ, ਪਰ ਅਜੇ ਤੱਕ ਤੂੰ ਆਈ ਨਹੀਂ। ਮੈਂ ਤੈਨੂੰ ਤਲਾਕ ਨਾ ਦੇਵਾਂ ਤਾਂ ਹੋਰ ਕੀ ਕਰਾਂ? ਜਦੋਂ ਆਪਾਂ ਇਕੱਠੇ ਰਹਿਣਾ ਹੀ ਨਹੀਂ, ਇਸ ਤੋਂ ਚੰਗਾ ਤਾਂ ਅਲੱਗ ਹੋ ਜਾਈਏ। ਵਿਸ਼ਾਲ ਦੀਆਂ ਇਹ ਸਭ ਗੱਲਾਂ ਨੂੰ ਸੁਣ ਕੇ ਅੰਜਲੀ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਉਸ ਨੂੰ ਤਲਾਕ ਦੇਣ ਲਈ ਤਿਆਰ ਹੋ ਜਾਂਦੀ ਹੈ, ਕਿਉਂਕਿ ਅਜੇ ਵੀ ਉਹਦਾ ਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਸੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਕਾਨੂੰਨੀ ਕਾਰਵਾਈ ਹੁੰਦੀ ਹੈ ਤੇ 2-3 ਤਰੀਕਾਂ ਪੈਂਦੀਆਂ। 2-3 ਤਰੀਕਾਂ ਤੋਂ ਬਾਅਦ ਦੋਨਾਂ ਦਾ ਤਲਾਕ ਹੋ ਜਾਂਦਾ ਹੈ। ਦੋਨੇ ਆਪਣੇ ਆਪਣੇ ਘਰ ਵਿੱਚ ਅਲੱਗ-ਅਲੱਗ ਰਹਿਣ ਲੱਗਦੇ ਹਨ। ਹੁਣ ਇਸ ਗੱਲ ਨੂੰ 5 ਸਾਲ ਬੀਤ ਚੁੱਕੀ ਸੀ। ਵਿਸ਼ਾਲ ਨੇ ਦੂਜਾ ਵਿਆਹ ਕਰਵਾ ਲਿਆ ਸੀ ਤੇ ਦੂਜੇ ਵਿਆਹ ਤੋਂ ਉਸਦੇ 2 ਬੱਚੇ ਵੀ ਹੋ ਗਏ ਸੀ। ਉਹ ਚੰਗੀ ਤਰ੍ਹਾਂ ਆਪਣੇ ਪਰਿਵਾਰ ਨਾਲ ਰਹਿਣ ਲੱਗਦਾ ਹੈ। ਜੋ ਉਸਦੀ ਦੂਜੀ ਪਤਨੀ ਸੀ, ਉਹ ਅੰਜਲੀ ਤੋਂ ਵੀ ਸੋਹਣੀ ਸੀ ਤੇ ਚੰਗੀ ਤਰ੍ਹਾਂ ਨਾਲ ਆਪਣੇ ਘਰ ਨੂੰ ਸੰਭਾਲਦੀ ਸੀ। ਵਿਸ਼ਾਲ ਦੀ ਦੂਜੀ ਘਰਵਾਲੀ ਨੇ ਪੂਰੇ ਘਰ ਦਾ ਕੰਮ ਆਪਣੇ ਹੱਥਾਂ ਵਿੱਚ ਲੈ ਲਿਆ ਸੀ ਤੇ ਉਹ ਉਸਦੀ ਬਿਮਾਰ ਭੈਣ ਦੀ ਦੇਖਭਾਲ ਵੀ ਆਪ ਹੀ ਕਰਦੀ ਸੀ। ਇਹ ਸਭ ਕੁਝ ਦੇਖ ਕੇ ਵਿਸ਼ਾਲ ਬਹੁਤ ਖੁਸ਼ ਹੁੰਦਾ ਹੈ ਤੇ ਉਹ ਆਪਣੇ ਫੈਸਲੇ ਨੂੰ ਸਹੀ ਮੰਨਦਾ ਹੈ। ਜੋ ਫੈਸਲਾ ਉਸਨੇ ਕੀਤਾ ਸੀ ਵੀ ਉਹ ਸਹੀ ਹੀ ਸੀ।
ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਹੈ। ਹੁਣ ਇਸ ਗੱਲ ਨੂੰ 10 ਸਾਲ ਬੀਤ ਚੁੱਕੇ ਸਨ। ਇੱਕ ਦਿਨ ਵਿਸ਼ਾਲ ਆਪਣੇ ਪੂਰੇ ਪਰਿਵਾਰ ਨਾਲ ਇੱਕ ਵਿਆਹ ਤੋਂ ਘਰ ਵਾਪਸ ਆ ਰਿਹਾ ਸੀ। ਜਦੋਂ ਉਹ ਰਸਤੇ ਵਿੱਚ ਸੀ ਤਾਂ ਉਹਨਾਂ ਨੂੰ ਉੱਥੇ ਇੱਕ ਸਿਗਨਲ ਆਉਂਦਾ ਹੈ। ਸਿਗਨਲ ਤੇ ਲਾਲ ਬੱਤੀ ਹੋਣ ਦੇ ਕਾਰਨ ਕਾਰ ਰੁਕ ਜਾਂਦੀ ਹੈ। ਹੁਣ ਜਿਵੇਂ ਹੀ ਕਾਰ ਰੁਕਦੀ ਹੈ ਤਾਂ ਬੱਚਿਆਂ ਦੀ ਨਿਗਾਹ ਬਾਹਰ ਇੱਕ ਖਿਡੌਣੇ ਵੇਚਣ ਵਾਲੀ ਔਰਤ ਤੇ ਪੈ ਜਾਂਦੀ ਹੈ। ਉਹ ਆਪਣੀ ਮਾਂ ਨੂੰ ਖਿਡੌਣੇ ਖਰੀਦ ਕੇ ਦੇਣ ਲਈ ਕਹਿਣ ਲੱਗਦੇ ਹਨ। ਪਹਿਲਾਂ ਤਾਂ ਉਹਨਾਂ ਦੀ ਮਾਂ ਉਹਨਾਂ ਨੂੰ ਟਾਲ ਦਿੰਦੀ ਹੈ ਕਿ ਨਹੀਂ, ਆਪਾਂ ਨਹੀਂ ਖਰੀਦਦੇ, ਇਹ ਤਾਂ ਗੰਦੇ ਨੇ। ਪਰ ਜਦੋਂ ਬੱਚੇ ਜ਼ਿਆਦਾ ਹੀ ਹਿੰਡ ਕਰਦੇ ਨੇ ਤਾਂ ਉਹਨਾਂ ਦੀ ਮਾਂ ਨੂੰ ਮਜਬੂਰਨ ਹੀ ਉਹਨਾਂ ਦੀ ਗੱਲ ਮੰਨਣੀ ਪੈਂਦੀ ਹੈ। ਉਹ ਆਪਣੀ ਕਾਰ ਦਾ ਸ਼ੀਸ਼ਾ ਥੱਲੇ ਕਰਕੇ ਉਸ ਖਿਡੌਣੇ ਵੇਚਣ ਵਾਲੀ ਔਰਤ ਨੂੰ ਆਵਾਜ਼ ਲਗਾਉਂਦੀ ਹੈ। ਵਿਸ਼ਾਲ ਦਾ ਇਸ ਸਭ ਵੱਲ ਕੋਈ ਧਿਆਨ ਨਹੀਂ ਸੀ। ਉਹਦੀ ਤਾਂ ਨਜ਼ਰ ਸਿਰਫ ਬੱਤੀ ਤੇ ਸੀ ਕਿ ਕਦੋਂ ਹਰੀ ਬੱਤੀ ਹੋਵੇ ਤੇ ਕਦੋਂ ਅਸੀਂ ਚੱਲੀਏ। ਬੱਚਿਆਂ ਦੀਆਂ ਗੱਲਾਂ ਤਾਂ ਉਹਨੇ ਸੁਣ ਲਈਆਂ ਸਨ, ਪਰ ਉਹਦਾ ਧਿਆਨ ਉਸ ਔਰਤ ਵੱਲ ਨਹੀਂ ਸੀ ਗਿਆ ਜੋ ਖਿਡੌਣੇ ਵੇਚ ਰਹੀ ਸੀ। ਜਦੋਂ ਉਹ ਖਿਡੌਣੇ ਵੇਚਣ ਵਾਲੀ ਔਰਤ ਕੋਲ ਆਉਂਦੀ ਹੈ ਤਾਂ ਵਿਸ਼ਾਲ ਦੀ ਦੂਜੀ ਪਤਨੀ ਉਸ ਔਰਤ ਤੋਂ ਦੋ ਖਿਡੌਣੇ ਖਰੀਦ ਲੈਂਦੀ ਹੈ। ਉਹ ਔਰਤ ਦੋਨੇ ਖੇਡਾਂ ਦਾ ਰੇਟ 120 ਰੁਪਏ ਮੰਗ ਰਹੀ ਸੀ, ਜਦ ਕਿ ਵਿਸ਼ਾਲ ਦੀ ਪਤਨੀ ਸਿਰਫ 100 ਰੁਪਏ ਦੇ ਰਹੀ ਸੀ। ਇਹ ਸਭ ਤੋਂ ਵਿਸ਼ਾਲ ਥੋੜ੍ਹਾ ਚਿੜ ਜਾਂਦਾ ਹੈ। ਉਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਤੂੰ ਕੀ 20 ਰੁਪਏ ਦੇ ਪਿੱਛੇ ਗਰੀਬ ਨਾਲ ਮੱਥਾ ਮਾਰ ਰਹੀ ਹੈ, ਇਹ ਵੀ ਤਾਂ ਗਰੀਬ ਹੈ, ਇੱਥੇ ਧੁੱਪ 'ਚ ਖੜ੍ਹੀ ਖਿਡੌਣੇ ਵੇਚ ਰਹੀ ਹੈ, 20 ਰੁਪਏ ਨਾਲ ਤੈਨੂੰ ਕੀ ਫਰਕ ਪੈਣਾ। ਇਹ ਕਹਿ ਕੇ ਵਿਸ਼ਾਲ ਆਪਣੇ ਪਰਸ ਵਿੱਚੋਂ 150 ਰੁਪਏ ਕੱਢ ਕੇ ਉਸ ਔਰਤ ਵੱਲ ਕਰ ਦਿੰਦਾ ਹੈ। ਹੁਣ ਜਿਵੇਂ ਹੀ ਉਹ ਔਰਤ 150 ਰੁਪਏ ਦੇਖਦੀ ਹੈ ਤਾਂ ਉਹਦੇ ਚਿਹਰੇ ਤੇ ਖੁਸ਼ੀ ਆ ਜਾਂਦੀ ਹੈ। ਉਹ ਆਪਣਾ ਮੂੰਹ ਸ਼ੀਸ਼ੇ ਦੇ ਥੱਲੇ ਕਰਕੇ ਕਹਿੰਦੀ ਹੈ ਕਿ ਸਾਹਿਬ ਜੀ, ਤੁਸੀਂ ਤਾਂ ਬਹੁਤ ਹੀ ਚੰਗੇ ਹੋ। ਹੁਣ ਜਿਵੇਂ ਹੀ ਵਿਸ਼ਾਲ ਉਸ ਖਿਡੌਣੇ ਵਾਲੀ ਨੂੰ ਦੇਖਦਾ ਹੈ ਤਾਂ ਉਹਦੇ ਚਿਹਰੇ ਦਾ ਤਾਂ ਰੰਗ ਹੀ ਬਦਲ ਜਾਂਦਾ ਹੈ ਤੇ ਜਿਵੇਂ ਹੀ ਉਹ ਖਿਡੌਣੇ ਵਾਲੀ ਵੀ ਵਿਸ਼ਾਲ ਨੂੰ ਦੇਖਦੀ ਹੈ, ਉਹਦਾ ਵੀ ਮੂੰਹ ਉੱਡ ਜਾਂਦਾ ਹੈ। ਉਹ ਵਿਸ਼ਾਲ ਤੋਂ ਉਹਨਾਂ ਪੈਸਿਆਂ ਨੂੰ ਫੜ ਕੇ ਖਿਡੌਣੇ ਦੇ ਕੇ ਚੁੱਪਚਾਪ ਉੱਥੋਂ ਚਲੀ ਜਾਂਦੀ ਹੈ। ਵਿਸ਼ਾਲ ਦੇ ਮੂੰਹ ਦਾ ਰੰਗ ਦੇਖ ਕੇ ਉਹਦੀ ਪਤਨੀ ਨੂੰ ਵੀ ਕੁਝ ਓਪਰਾ ਜਿਹਾ ਲੱਗਦਾ ਹੈ। ਜਿਵੇਂ ਹੀ ਬੱਤੀ ਹਰੀ ਹੁੰਦੀ ਹੈ, ਵਿਸ਼ਾਲ ਕਾਰ ਚਲਾਉਣ ਲੱਗਦਾ ਹੈ ਤਾਂ ਉਹਦੀ ਪਤਨੀ ਉਹਨੂੰ ਪੁੱਛਣ ਲੱਗਦੀ ਹੈ ਕਿ ਕੀ ਤੁਸੀਂ ਉਸ ਔਰਤ ਨੂੰ ਜਾਣਦੇ ਸੀ? ਤਾਂ ਵਿਸ਼ਾਲ ਕਹਿੰਦਾ ਹੈ ਕਿ ਹਾਂ, ਮੈਂ ਇਹਨੂੰ ਜਾਣਦਾ ਸੀ, ਇਹ ਮੇਰੀ ਉਹੀ ਪਹਿਲੀ ਪਤਨੀ ਸੀ ਜਿਹਦੇ ਬਾਰੇ ਵਿੱਚ ਮੈਂ ਤੈਨੂੰ ਪਹਿਲਾਂ ਹੀ ਦੱਸ ਚੁੱਕਿਆ। ਅਸਲ ਵਿੱਚ ਵਿਸ਼ਾਲ ਨੇ ਆਪਣੀ ਪਹਿਲੇ ਰਿਸ਼ਤੇ ਬਾਰੇ ਆਪਣੀ ਪਤਨੀ ਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ ਤੇ ਬਾਅਦ ਵਿੱਚ ਹੀ ਉਸ ਨਾਲ ਵਿਆਹ ਕਰਵਾਇਆ ਸੀ। ਇਹ ਸੁਣ ਕੇ ਉਹ ਕਹਿਣ ਲੱਗਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਉਹ ਇੱਕ ਵਧੀਆ ਪਰਿਵਾਰ ਦੀ ਕੁੜੀ ਸੀ, ਫਿਰ ਉਹ ਇਸ ਤਰ੍ਹਾਂ ਰੋਡ ਤੇ ਖਿਡੌਣੇ ਕਿਉਂ ਵੇਚ ਰਹੀ ਸੀ? ਇਹ ਸੁਣ ਕੇ ਵਿਸ਼ਾਲ ਕਹਿੰਦਾ ਹੈ ਕਿ ਹਾਂ, ਇਹੀ ਗੱਲ ਤਾਂ ਮੈਨੂੰ ਵੀ ਸਮਝ ਨਹੀਂ ਆ ਰਹੀ, ਇਸੇ ਲਈ ਮੈਂ ਕਾਫੀ ਪਰੇਸ਼ਾਨ ਹਾਂ। ਜਦੋਂ ਅੰਜਲੀ ਤੇ ਵਿਸ਼ਾਲ ਦਾ ਤਲਾਕ ਹੋਇਆ ਸੀ ਤਾਂ ਵਿਸ਼ਾਲ ਨੇ ਉਹਨੂੰ 20 ਲੱਖ ਰੁਪਏ ਦਿੱਤੇ ਸਨ ਤੇ ਉਹਦੇ ਪਰਿਵਾਰ ਵੀ ਕਾਫੀ ਚੰਗਾ ਸੀ। ਫੇਰ ਅਜਿਹੀ ਕੀ ਮਜਬੂਰੀ ਆ ਗਈ ਕਿ ਉਹਨੂੰ ਇਸ ਤਰ੍ਹਾਂ ਸੜਕ ਤੇ ਖਿਡੌਣੇ ਵੇਚਣੇ ਪੈ ਰਹੇ ਸੀ?
ਦੋਨੇ ਪਤੀ-ਪਤਨੀ ਇਸ ਸਭ ਬਾਰੇ ਸੋਚਦੇ-ਸੋਚਦੇ ਆਪਣੇ ਘਰ ਪਹੁੰਚ ਜਾਂਦੇ ਨੇ। ਉਹ ਇਸ ਬਾਰੇ ਸੋਚਦੇ ਰਹਿੰਦੇ ਨੇ, ਕਦੇ ਸੋਚਦੇ ਨੇ ਕਿ ਹੋ ਸਕਦਾ ਇਹਨੇ ਦੂਜਾ ਵਿਆਹ ਕਰਵਾ ਲਿਆ ਹੋਵੇ ਤੇ ਉਹਦਾ ਪਤੀ ਗਰੀਬ ਹੋਵੇ, ਪਰ ਕਦੇ ਉਹ ਸੋਚਦੇ ਨੇ ਕਿ ਹੋ ਸਕਦਾ ਇਹ ਘਰ ਵਾਲਿਆਂ ਤੋਂ ਅਲੱਗ ਰਹਿਣ ਲੱਗ ਗਈ ਹੋਵੇ, ਇਸੇ ਲਈ ਇੱਥੇ ਕੰਮ ਕਰ ਰਹੀ ਹੈ। ਇਹ ਸਭ ਕੁਝ ਸੋਚ ਕੇ ਵਿਸ਼ਾਲ ਕਾਫੀ ਪਰੇਸ਼ਾਨ ਹੋ ਗਿਆ ਸੀ। ਉਹ ਸੋਚ ਰਿਹਾ ਸੀ ਕਿ ਅਜਿਹਾ ਉਸ ਨਾਲ ਕੀ ਹੋ ਗਿਆ ਕਿ ਉਹਨੂੰ ਅਜਿਹੀ ਹਾਲਤ ਵਿੱਚ ਰਹਿਣਾ ਪੈ ਰਿਹਾ ਹੈ। ਘਰ ਆ ਕੇ ਵਿਸ਼ਾਲ ਆਪਣੇ ਇੱਕ ਦੋਸਤ ਨੂੰ ਫੋਨ ਲਾਉਂਦਾ ਹੈ, ਜਿਹੜਾ ਕਿ ਉਸ ਦੇ ਨਾਲ ਕੰਪਨੀ ਵਿੱਚ ਕੰਮ ਕਰਦਾ ਸੀ ਤੇ ਉਹ ਅੰਜਲੀ ਦੇ ਪਿੰਡ ਦਾ ਹੀ ਸੀ। ਉਹ ਉਸ ਤੋਂ ਅੰਜਲੀ ਦੇ ਬਾਰੇ ਵਿੱਚ ਪੁੱਛਦਾ ਹੈ ਤਾਂ ਉਹ ਵਿਅਕਤੀ ਉਸ ਨੂੰ ਅੰਜਲੀ ਦੀ ਪੂਰੀ ਕਹਾਣੀ ਦੱਸਦਾ ਹੈ। ਅਸਲ ਵਿੱਚ ਅੰਜਲੀ ਨੂੰ ਆਪਣੀ ਖੂਬਸੂਰਤੀ ਤੇ ਬਹੁਤ ਘਮੰਡ ਸੀ। ਜਦੋਂ ਉਹਨਾਂ ਦਾ ਤਲਾਕ ਹੋ ਗਿਆ ਸੀ ਤਾਂ ਅੰਜਲੀ ਲਈ ਕਈ ਰਿਸ਼ਤੇ ਆਉਂਦੇ ਸੀ, ਪਰ ਉਹਨਾਂ ਵਿੱਚੋਂ ਉਹਨੂੰ ਕੋਈ ਵੀ ਮੁੰਡਾ ਪਸੰਦ ਨਹੀਂ ਆਇਆ। ਹੌਲੀ-ਹੌਲੀ ਸਮਾਂ ਲੰਘਦਾ ਜਾਂਦਾ ਹੈ ਤੇ ਤਲਾਕ ਤੋਂ 8 ਸਾਲ ਬਾਅਦ ਵੀ ਉਹਨੇ ਦੂਜਾ ਵਿਆਹ ਨਹੀਂ ਸੀ ਕਰਵਾਇਆ, ਕਿਉਂਕਿ ਹੁਣ ਤੱਕ ਉਹਨੂੰ ਕੋਈ ਮੁੰਡਾ ਹੀ ਪਸੰਦ ਨਹੀਂ ਸੀ ਆਇਆ। ਹੁਣ ਅੰਜਲੀ ਦਾ ਪਿਓ ਵੀ ਕਾਫੀ ਪਰੇਸ਼ਾਨ ਹੋ ਗਿਆ ਸੀ। ਉਹ ਉਹਨੂੰ ਕਹਿੰਦਾ ਹੈ ਕਿ ਮੈਂ ਆਹ ਤੇਰੇ ਲਈ ਲਾਸਟ ਰਿਸ਼ਤਾ ਦੇਖ ਰਿਹਾ, ਜੇ ਤੈਨੂੰ ਇਹ ਪਸੰਦ ਆ ਗਿਆ ਤਾਂ ਠੀਕ ਹੈ, ਨਹੀਂ ਹੁਣ ਅੱਜ ਤੋਂ ਬਾਅਦ ਮੈਂ ਤੇਰੇ ਵਿਆਹ ਦਾ ਕੋਈ ਫਿਕਰ ਨਹੀਂ ਕਰਾਂਗਾ। ਜੋ ਰਿਸ਼ਤਾ ਹੁਣ ਅੰਜਲੀ ਲਈ ਆਇਆ ਸੀ, ਉਸ ਮੁੰਡੇ ਦੇ ਵੀ 2 ਬੱਚੇ ਸੀ ਤੇ ਉਹਦਾ ਵੀ ਪਹਿਲਾਂ ਤਲਾਕ ਹੋ ਚੁੱਕਿਆ ਸੀ। ਹੁਣ ਅੰਜਲੀ ਨੂੰ ਨਾ ਚਾਹੁੰਦੇ ਹੋਏ ਵੀ ਉਸ ਮੁੰਡੇ ਨਾਲ ਵਿਆਹ ਕਰਵਾਉਣਾ ਪੈਂਦਾ ਹੈ। ਪਰ ਇਹ ਮੁੰਡਾ ਬਹੁਤ ਹੀ ਖਰਾਬ ਸੀ, ਉਹ ਸ਼ਰਾਬ ਪੀਂਦਾ ਸੀ। ਉਹ ਅੰਜਲੀ ਨੂੰ ਕਹਿੰਦਾ ਹੈ ਕਿ ਮੇਰੇ ਬੱਚਿਆਂ ਦੀ ਚੰਗੀ ਤਰ੍ਹਾਂ ਦੇਖਭਾਲ ਕਰ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਅੰਜਲੀ ਗੁੱਸੇ ਵਿੱਚ ਉਹਦੇ ਨਾਲ ਲੜਨ ਲੱਗਦੀ ਹੈ। ਉਹ ਉਹਨੂੰ ਮਿਹਣੇ ਮਾਰਦਾ ਹੈ ਕਿ ਇਸੇ ਕਰਕੇ ਤਾਂ ਤੇਰੇ ਪਹਿਲੇ ਘਰ ਵਾਲੇ ਨੇ ਤੈਨੂੰ ਤਲਾਕ ਦਿੱਤਾ ਹੈ। ਦੂਜੇ ਘਰ ਵਾਲੇ ਨਾਲ ਲੜ ਕੇ ਵੀ ਉਹ ਆਪਣੇ ਪੇਕੇ ਆ ਜਾਂਦੀ ਹੈ, ਪਰ ਇਸ ਵਾਰ ਉਹਦਾ ਪਿਓ ਉਹਨੂੰ ਧੱਕੇ ਦੇ ਕੇ ਘਰ ਚੋਂ ਬਾਹਰ ਕੱਢ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜਦੋਂ ਤੂੰ ਸਾਡੀ ਕੋਈ ਗੱਲ ਮੰਨਣੀ ਨਹੀਂ, ਸਾਨੂੰ ਕੋਈ ਨਹੀਂ ਫਰਕ ਪੈਂਦਾ, ਤੂੰ ਜਿੱਥੇ ਮਰਜ਼ੀ ਰਹਿ, ਤੇਰੀ ਜੋ ਮਰਜ਼ੀ ਹੈ ਤੂੰ ਉਹ ਕਰ। ਹੁਣ ਜਦੋਂ ਉਹਨੂੰ ਸਾਰੇ ਰਸਤੇ ਬੰਦ ਮਿਲਦੇ ਨੇ ਤਾਂ ਉਹ ਮਜਬੂਰਨ ਆਪਣੇ ਦੂਜੇ ਪਤੀ ਕੋਲ ਪਹੁੰਚ ਜਾਂਦੀ ਹੈ ਤੇ ਉੱਥੇ ਹੀ ਔਖੀ ਸੌਖੀ ਰਹਿਣ ਲੱਗਦੀ ਹੈ। ਉਹਦਾ ਘਰ ਵਾਲਾ ਇੱਕ ਨੰਬਰ ਦਾ ਸ਼ਰਾਬੀ ਸੀ। ਉਸ ਵਿੱਚ ਬਹੁਤ ਸਾਰੀਆਂ ਬੁਰੀਆਂ ਆਦਤਾਂ ਸਨ। ਨਾ ਹੀ ਤਾਂ ਉਹ ਕੋਈ ਕੰਮ ਕਰਦਾ ਸੀ ਤੇ ਨਾ ਹੀ ਕੁਝ ਹੋਰ। ਉਹਨੇ ਅੰਜਲੀ ਨੂੰ ਘਰ ਵਿੱਚ ਬੱਚਿਆਂ ਦੇ ਸੰਭਾਲਣ ਲਈ ਇੱਕ ਨੌਕਰਾਣੀ ਵਾਂਗੂ ਰੱਖਿਆ ਹੋਇਆ ਸੀ। ਉਹਦੇ ਘਰ ਵਿੱਚ ਖਾਣ ਪੀਣ ਦੀ ਤੰਗੀ ਸ਼ੁਰੂ ਹੋ ਗਈ, ਇਸ ਲਈ ਅੰਜਲੀ ਨੂੰ ਦੂਜੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਨਾ ਪੈਂਦਾ ਸੀ। ਪਰ ਉੱਥੇ ਉਹਦੇ ਨਾਲ ਕੁਝ ਗਲਤ ਹੁੰਦਾ ਹੈ, ਜਿਸ ਕਰਕੇ ਉਹ ਇਹ ਕੰਮ ਕਰਨਾ ਬੰਦ ਕਰ ਦਿੰਦੀ ਹੈ। ਹੁਣ ਉਹ ਸੜਕ ਦੇ ਕਿਨਾਰੇ ਖਿਡੌਣੇ ਵੇਚਣ ਦਾ ਕੰਮ ਕਰਨ ਲੱਗੀ ਹੈ। ਉਹ ਖਿਡੌਣੇ ਵੇਚ ਕੇ ਆਪਣਾ ਪਰਿਵਾਰ ਪਾਲਦੀ ਹੈ। ਅੰਜਲੀ ਦੀ ਇਹ ਕਹਾਣੀ ਨੂੰ ਸੁਣ ਕੇ ਵਿਸ਼ਾਲ ਉਦਾਸ ਹੋ ਗਿਆ ਸੀ। ਉਹ ਸੋਚਦਾ ਹੈ ਕਿ ਇਹ ਕਿਹੋ ਜਿਹਾ ਘਮੰਡ ਸੀ ਜਿਹਦੇ ਕਰਕੇ ਇੱਕ ਕੁੜੀ ਨੇ ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਲਈ। ਉਹ ਇਸ ਸਭ ਬਾਰੇ ਆਪਣੀ ਦੂਜੀ ਪਤਨੀ ਨੂੰ ਵੀ ਦੱਸਦਾ ਹੈ।
ਜੋ ਕੁਝ ਵੀ ਹੋ ਰਿਹਾ ਸੀ ਤੇ ਜੋ ਕੁਝ ਵੀ ਹੋ ਚੁੱਕਿਆ ਸੀ, ਉਸ ਉੱਤੇ ਹੁਣ ਕਿਸੇ ਦਾ ਵੀ ਕੋਈ ਵੱਸ ਨਹੀਂ ਸੀ। ਇਸੇ ਤਰ੍ਹਾਂ ਸਭ ਕੁਝ ਚੱਲਦਾ ਰਹਿੰਦਾ ਹੈ। ਆਪਣੇ ਇੱਕ ਗਲਤ ਫੈਸਲੇ ਤੇ ਹੰਕਾਰ ਕਰਕੇ ਇੱਕ ਕੁੜੀ ਨੇ ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਲਈ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ ਸਾਡੇ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।